ਅਮਰੀਕਾ ਦੇ ਫਲੋਰੀਡਾ ਦੇ ਵਿੱਚ ਇੱਕ ਗਲਤ ਯੂ ਟਰਨ ਦੇ ਕਾਰਨ ਇੱਕ ਵੱਡਾ ਹਾਦਸਾ ਵਾਪਰਿਆ ਸੀ ਤੇ ਇਸ ਹਾਦਸੇ ਦਾ ਮੁੱਖ ਦੋਸ਼ੀ ਸੀ ਪੰਜਾਬ ਦੇ ਤਰਨਤਾਰਨ ਦਾ ਰਹਿਣ ਵਾਲਾ ਹਰਜਿੰਦਰ ਸਿੰਘ। ਦੱਸ ਦਈਏ ਕਿ ਹਰਜਿੰਦਰ ਸਿੰਘ ਟਰੱਕ ਚਲਾ ਰਿਹਾ ਸੀ ਤੇ ਗਲਤ ਯੂ ਟਰਨ ਦੇ ਕਾਰਨ ਉਸ ਦੇ ਵੱਲੋਂ ਇੱਕ ਵੈਨ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਵੈਨ ਦੇ ਵਿੱਚ ਸਵਾਰ ਤਿੰਨ ਲੋਕਾਂ ਦੀ ਮੌਕੇ ਤੇ ਜਾਂਦੀ ਹੈ, ਜਿਸ ਤੋਂ ਬਾਅਦ ਹਰਜਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਪਰ ਹੁਣ ਇਹ ਹਰਜਿੰਦਰ ਸਿੰਘ ਦੇ ਕੇਸ ਦੇ ਵਿੱਚ ਇੱਕ ਹੈਰਾਨ ਕਰਨ ਵਾਲਾ ਤੱਥ ਸਾਹਮਣੇ ਆਇਆ। ਦੱਸ ਦਈਏ ਕਿ ਸਾਲ 2023 ਦੇ ਵਿੱਚ ਹਰਜਿੰਦਰ ਸਿੰਘ ਦੇ ਵੱਲੋਂ ਵਾਸ਼ਿੰਗਟਨ ਦੇ ਵਿੱਚ 10 ਵਾਰ ਡਰਾਈਵਿੰਗ ਟੈਸਟ ਜੋ ਹੈ ਉਹ ਦਿੱਤਾ ਗਿਆ। 2 ਮਹੀਨਿਆਂ ਦੇ ਅੰਦਰ ਅੰਦਰ 10 ਵਾਰ ਉਸਨੇ ਡਰਾਈਵਿੰਗ ਟੈਸਟ ਜੋ ਹੈ ਦਿੱਤਾ, ਪਰ ਉਹ ਇੱਕ ਵੀ ਟੈਸਟ ਪਾਸ ਨਹੀਂ ਕਰ ਸਕਿਆ। ਲਿਖਤੀ ਰੂਪ ਦੇ ਵਿੱਚ ਉਸ ਦਾ ਟੈਸਟ ਹੋਇਆ, ਪਰ ਹਰਜਿੰਦਰ ਸਿੰਘ ਕੋਈ ਵੀ ਟੈਸਟ ਪੂਰਾ ਜੋ ਹੈ ਉਹ ਨਹੀਂ ਕਰ ਸਕਿਆ। ਦੱਸ ਦਈਏ ਕਿ ਉਹ ਇਹ ਟੈਸਟ ਪਾਸ ਕਰਨ ਦੇ ਵਿੱਚ ਫੇਲ ਰਿਹਾ। ਤਾਂ ਫਲੋਰੀਡਾ ਦੇ ਵੱਲੋਂ ਇਸੇ ਚੀਜ਼ ਨੂੰ ਆਧਾਰ ਬਣਾਇਆ ਜਾ ਰਿਹਾ ਹੈ। ਸੁਪਰੀਮ ਕੋਰਟ ਦੇ ਵਿੱਚ ਇਹ ਦਲੀਲ ਦਿੱਤੀ ਗਈ ਹੈ ਕਿ ਜੋ ਵੀ ਲੋਕ ਅਮਰੀਕਾ ਦੇ ਵਸਨੀਕ ਨਹੀਂ ਹਨ ਜਾਂ ਫਿਰ ਜਿਨ੍ਹਾਂ ਦੇ ਕੋਲ ਅਮਰੀਕਾ ਦੀ ਸਿਟੀਜ਼ਨਸ਼ਿਪ ਨਹੀਂ ਹੈ, ਉਹਨਾਂ ਨੂੰ CDL ਜਾਂ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਜੋ ਹੈ ਉਹ ਜਾਰੀ ਨਹੀਂ ਕਰ ਦੇਣਾ ਚਾਹੀਦਾ, ਕਿਉਂਕਿ ਅਜਿਹੇ ਦੇ ਵਿਚਾਲੇ ਇਹ ਹਾਦਸੇ ਹੋਰ ਵੱਧ ਸਕਦੇ ਨੇ, ਇਹਨਾਂ ਦੀ ਤਾਦਾਦ ਜੋ ਹੈ ਹੋਰ ਵੱਧ ਸਕਦੀ ਹੈ, ਕਿਉਂਕਿ ਹਰਜਿੰਦਰ ਸਿੰਘ ਜੋ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਇਆ ਸੀ ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ 'ਚ ਰਹਿ ਰਿਹਾ ਸੀ, ਉਸ ਦੇ ਕੋਲ ਇੱਕ CDL ਜ਼ਰੂਰ ਜਾਰੀ ਕੀਤੀ ਗਈ ਸੀ। ਤਾਂ ਅਜਿਹੇ ਦੇ ਵਿਚਾਲੇ CDL ਜੋ ਹੈ ਉਹ ਨਹੀਂ ਜਾਰੀ ਹੋਣੀ ਚਾਹੀਦੀ ਜਿਸ ਦੇ ਕੋਲ ਅਮਰੀਕਾ ਦੀ ਸਿਟੀਜ਼ਨਸ਼ਿਪ ਨਹੀਂ ਹੈ, ਤੇ ਨਾ ਹੀ ਉਸ ਨੂੰ ਕੋਈ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਜੋ ਹੈ ਉਹ ਦੇਣਾ ਚਾਹੀਦਾ। ਸੁਪਰੀਮ ਕੋਰਟ ਦੇ ਵਿੱਚ ਇਹ ਦਲੀਲ ਜੋ ਹੈ ਫਲੋਰੀਡਾ ਦੇ ਵੱਲੋਂ ਦਿੱਤੀ ਗਈ ਹੈ। ਦੱਸ ਦਈਏ ਕਿ 12 ਅਗਸਤ ਨੂੰ ਇਹ ਭਿਆਨਕ ਹਾਦਸਾ ਵਾਪਰਿਆ ਸੀ ਅਮਰੀਕਾ ਦੇ ਫਲੋਰੀਡਾ ਦੇ ਵਿੱਚ, ਜਿੱਥੇ ਇੱਕ ਗਲਤ ਯੂ ਟਰਨ ਦੇ ਕਾਰਨ ਹਰਜਿੰਦਰ ਸਿੰਘ ਦੇ ਵੱਲੋਂ ਜੋ ਹੈ ਉਹ ਇੱਕ ਵੈਨ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਵੈਨ ਦੇ ਵਿੱਚ ਸਵਾਰ ਇੱਕ ਬੱਚਾ, ਇੱਕ ਮਹਿਲਾ ਤੇ ਇੱਕ 55 ਸਾਲ ਦਾ ਵਿਅਕਤੀ ਜੋ ਸੀ ਉਸ ਦੀ ਹਾਦਸੇ ਦੇ ਵਿੱਚ ਜਾਨ ਚਲੀ ਗਈ ਸੀ, ਜਿਸ ਤੋਂ ਬਾਅਦ ਹਰਜਿੰਦਰ ਸਿੰਘ ਨੂੰ ਫਲੋਰੀਡਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਹਾਲੇ ਵੀ ਸੁਣਵਾਈਆਂ ਜੋ ਨੇ ਉਸ ਕੇਸ ਦੇ ਵਿੱਚ ਚੱਲ ਰਹੀਆਂ ਨੇ। ਦੱਸ ਦਈਏ ਕਿ ਪੰਜਾਬ ਦੇ ਤਰਨਤਾਰਨ ਦਾ ਰਹਿਣ ਵਾਲਾ ਹੈ ਹਰਜਿੰਦਰ ਸਿੰਘ ਤੇ ਸਟੱਡੀ ਆਪਣੀ 12ਵੀਂ ਪੂਰੀ ਕਰਨ ਤੋਂ ਬਾਅਦ ਜੋ ਹੈ ਉਹ ਗਲਤ ਤਰੀਕੇ ਦੇ ਨਾਲ, ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੁੰਦਾ ਹੈ, ਜਿਸ ਤੋਂ ਬਾਅਦ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ ਅਤੇ 12 ਅਗਸਤ ਨੂੰ ਇਹ ਭਿਆਨਕ ਸੜਕ ਹਾਦਸਾ ਵਾਪਰਦਾ ਹੈ। ਤਾਂ ਇਸ ਕੇਸ ਦੇ ਵਿੱਚ ਦੱਸ ਦਈਏ ਕਿ ਸਾਲ 2023 ਦੀ ਇੱਕ ਤੱਥ ਜੋ ਨਿਕਲ ਕੇ ਸਾਹਮਣੇ ਆਇਆ ਕਿ ਸਾਲ 2023 ਦੇ ਵਿੱਚ ਵਾਸ਼ਿੰਗਟਨ ਦੇ ਵਿੱਚ ਹਰਜਿੰਦਰ ਸਿੰਘ ਦੇ ਵੱਲੋਂ ਇਹ ਡਰਾਈਵਿੰਗ ਲਾਇਸੈਂਸ ਦੇ ਲਈ ਜੋ ਹੈ ਟੈਸਟ ਦਿੱਤੇ ਜਾਂਦੇ ਨੇ, ਲਿਖਤੀ ਪ੍ਰੀਖਿਆ ਜੋ ਹੈ ਹੁੰਦੀ ਹੈ। 10 ਵਾਰ ਅਟੈਂਪਟ ਜੋ ਹੈ ਉਹ ਹਰਜਿੰਦਰ ਸਿੰਘ ਨੇ ਕੀਤਾ, ਪਰ ਉਹ ਇੱਕ ਵੀ ਪ੍ਰੀਖਿਆ ਪਾਸ ਨਹੀਂ ਕਰ ਸਕਿਆ। ਤਾਂ ਦੱਸ ਦਈਏ ਕਿ ਹੁਣ ਇਸੇ ਦਾ ਆਧਾਰ ਜੋ ਹੈ, ਹਰਜਿੰਦਰ ਸਿੰਘ ਦਾ ਜੋ ਕੇਸ ਹੈ, ਇਸ ਨੂੰ ਆਧਾਰ ਬਣਾ ਕੇ ਫਲੋਰੀਡਾ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਦਲੀਲ ਦਿੱਤੀ ਗਈ ਹੈ ਕਿ ਜੋ ਵੀ ਵਿਅਕਤੀ ਅਮਰੀਕਾ ਦਾ ਰਹਿਣ ਵਾਲਾ ਨਹੀਂ ਹੈ ਜਾਂ ਉਸ ਕੋਲ ਸਿਟੀਜ਼ਨਸ਼ਿਪ ਨਹੀਂ ਹੈ, ਉਸ ਨੂੰ ਨਾ ਤਾਂ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਦਿੱਤਾ ਜਾਵੇ ਤੇ ਨਾ ਹੀ ਕੋਈ CDL ਜਾਰੀ ਕੀਤੀ ਜਾਵੇ। ਤਾਂ ਅਜਿਹੇ ਦੇ ਵਿਚਾਲੇ ਫਲੋਰੀਡਾ ਪੁਲਿਸ ਦੇ ਵੱਲੋਂ ਹਰਜਿੰਦਰ ਸਿੰਘ ਦੇ ਕੇਸ ਨੂੰ ਜੋ ਹੈ ਉਹ ਆਪਣਾ ਆਧਾਰ ਬਣਾਇਆ ਜਾ ਰਿਹਾ ਹੈ।